ਮੈਨੂੰ ਇੱਕ ਫੋਨ ਆਇਆ ਨਵਾਂ ਸ਼ਹਿਰ ਜ਼ਿਲ੍ਹੇ ਚੋਂ ਹੀ, ਮੈਂ ਪਿੰਡ ਦਾ ਨਾਂ ਨਹੀਂ ਦੱਸੂੰਗਾ। ਕਿਸੇ ਕੁੜੀ ਦਾ ਫੋਨ ਆਇਆ, ਉਹ ਕਹਿੰਦੀ, ਮਾਨ ਸਾਹਿਬ, ਵੀ ਸਾਡੇ ਪਿੰਡ ਪਿਛਲੇ ਕਈ ਸਾਲਾਂ ਤੋਂ ਨਾ ਕੋਈ ਬਰਾਤ ਸਾਡੇ ਪਿੰਡੋਂ ਚੜ੍ਹੀ ਹੈ, ਨਾ ਕੋਈ ਬਰਾਤ ਸਾਡੇ ਪਿੰਡ ਆਈ ਹੈ। ਮੈਂ ਕਿਹਾ ਵੀ ਕੀ ਗੱਲ ਹੋ ਗਈ? ਉਹ ਕਹਿੰਦੀ, ਨਸ਼ੇ ਵਿਕਦੇ ਆ ਜੀ। ਕਹਿੰਦੀ ਜੀ ਮੈਨੂੰ ਪਤਾ ਹੈ, ਸਲੂਨ ਤੇ ਜਿਹੜਾ ਸਲੂਨ ਵਾਲਾ ਉਹਦੇ ਦੁਕਾਨ ਤੇ ਨਸ਼ਾ ਵਿਕਦਾ, ਜਿਹੜਾ ਪੈਂਚਰ ਲਾਉਂਦਾ ਉਹਦੇ ਦੁਕਾਨ ਤੇ, ਜਿਹੜਾ ਸੀਡੀਆਂ ਵੇਚਦਾ ਉਹਦੀ ਦੁਕਾਨ ਤੇ, ਜਿਹੜੇ ਜਿਹੜੇ ਪਿੰਡ 'ਚ ਇਸ ਤਰ੍ਹਾਂ ਦੇ ਛੋਟੇ ਛੋਟੇ ਟਿਕਾਣੇ ਨੇ, ਸਾਰੇ ਨਸ਼ਾ ਅਵੇਲੇਬਲ ਹੈ। ਤੇ ਕਹਿੰਦੀ ਵੀ ਸਾਡੇ ਪਿੰਡ ਕੌਣ ਰਿਸ਼ਤਾ ਕਰੂਗਾ? ਮਤਲਬ ਕਹਿੰਦੀ ਮੇਰਾ ਭਾਈ ਵੀ ਡਰੱਗ ਐਡਿਕਟਡ ਹੈ, ਤਾਂ ਸਾਡੇ ਪਿੰਡ ਕੌਣ ਆਪਣੀ ਕੁੜੀ ਦਾ ਰਿਸ਼ਤਾ ਕਰੂਗਾ ਵੀ ਉਹ ਤਾਂ ਡਰੱਗੀ ਨੇ। ਮੈਂ ਕਿਹਾ ਵੀ ਚਲੋ ਠੀਕ ਹੈ, ਮੁੰਡੇ ਨਸ਼ਾ ਕਰਦੇ ਆ, ਫਿਰ ਬਰਾਤ ਤੁਹਾਡੇ ਪਿੰਡ ਆਈ ਕਿਉਂ ਨਹੀਂ? ਵੀ ਮਤਲਬ ਕੁੜੀਆਂ ਨੂੰ ਵਿਆਹੁਣ ਵਾਸਤੇ ਤੁਹਾਡੇ ਪਿੰਡ ਬਰਾਤ ਆਈ ਕਿਉਂ ਨਹੀਂ? ਤੁਸੀਂ ਵੀ ਨਸ਼ਾ ਕਰਦੇ ਹੋ। ਉਹ ਕਹਿੰਦੀ, ਨਹੀਂ ਜੀ, ਮੈਂ ਤਾਂ ਐਮਬੀਬੀਐਸ ਕੀਤੀ ਹੋਈ ਹੈ, ਮੈਂ ਤਾਂ ਡਾਕਟਰ, ਪਰ ਸਾਡੇ ਪਿੰਡ ਬਰਾਤ ਕਿਉਂ ਨਹੀਂ ਆਈ? ਜਿਹੜੇ ਮੁੰਡੇ ਵਾਲੇ ਨੇ ਉਹ ਇਹ ਸੋਚਦੇ ਨੇ ਕਿ ਜੇ ਇਸ ਪਿੰਡ ਦੇ ਵਿੱਚ ਰਿਸ਼ਤਾ ਕਰਤਾ ਤਾਂ ਜਿਹੜਾ ਮੁੰਡਾ ਸਾਡਾ ਉਹ ਜਦੋਂ ਦੁਬਾਰਾ ਸਹੁਰੀਂ ਜਾਊਗਾ, ਆਪਣੇ ਸਹੁਰੇ ਘਰ ਜਾਊਗਾ, ਤਾਂ ਉਹਦੇ ਜਿਹੜੇ ਉਹਦਾ ਸਾਲਾ ਲਾ ਲਓ ਜਾਂ ਉਹਦੇ ਯਾਰ ਬੇਲੀ ਜਿਹੜੇ ਉੱਥੇ ਹੋਣਗੇ, ਉਹ ਕਿਤੇ ਸਾਡੇ ਮੁੰਡੇ ਨੂੰ ਵੀ ਨਸ਼ੇ ਦੀ ਆਦਤ ਨਾ ਪਾ ਦੇਣ, ਵੀ ਇਸ ਪਿੰਡ 'ਚ ਰਿਸ਼ਤਾ ਨਹੀਂ ਕਰਨਾ। ਸਹੀ ਗੱਲ ਤੁਸੀਂ ਕਹੀ ਹੈ ਜਨਾਬ, ਬੜੀ ਦੁੱਖ ਦੀ ਰਗ ਸੀ। ਮੈਨੂੰ ਬਹੁਤ ਦੁੱਖ ਹੋਇਆ ਇਹ ਗੱਲਾਂ ਸੁਣ ਕੇ, ਯਾਰ ਆਹ ਪੰਜਾਬ ਹੋ ਗਿਆ ਕਿ ਕਿੱਧਰ ਨੂੰ। ਤੇ ਸੋ ਅੱਜ ਇਹ ਜਿਹੜੀਆਂ ਚੀਜ਼ਾਂ ਨੇ, ਇਹ ਇਹਨਾਂ ਤੇ ਕੰਟਰੋਲ ਕਰਕੇ ਮੈਂ ਕਹਿੰਦਾ ਜੀ ਸਾਨੂੰ ਕੋਈ, ਅਸੀਂ ਤਾਂ ਆਮ ਘਰਾਂ ਚੋਂ ਉੱਠੇ ਹੋਏ ਹਾਂ। ਅਰਵਿੰਦ ਕੇਜਰੀਵਾਲ ਜੀ ਬੜੇ ਵੱਡੇ ਅਫਸਰ ਸੀਗੇ, ਇਨਕਮ ਟੈਕਸ ਦੇ ਕਮਿਸ਼ਨਰ ਸੀਗੇ। ਸਿਸੋਦੀਆ ਸਾਹਿਬ ਬਹੁਤ ਵੱਡੇ ਪੱਤਰਕਾਰ ਸੀਗੇ ਟੀਵੀ ਦੇ। ਬੈਂਸ ਸਾਹਿਬ ਵਕੀਲ ਨੇ। ਮੈਂ ਕਲਾਕਾਰ ਸੀ ਮਸ਼ਹੂਰ। ਸਾਨੂੰ ਕੀ ਲੋੜ ਸੀਗੀ ਜੀ ਇੱਧਰ ਆਉਣ, ਇਹਨਾਂ ਤੋਂ ਗਾਲਾਂ ਗੂਲਾਂ ਖਾਣ ਦੀ? ਆ ਕਦੇ ਕੋਈ ਕੱਢ ਗਿਆ ਗਾਲਾਂ ਸਾਨੂੰ, ਕਦੇ ਕੋਈ ਕੱਢ ਗਿਆ। ਕੇਜਰੀਵਾਲ ਸਾਹਿਬ ਨੂੰ ਤਾਂ ਤੜਕੇ ਹੀ ਲੱਗ ਜਾਂਦੇ, ਸਾਰਾ ਮੁਲਕ ਹੀ ਕੱਢਣ ਲੱਗ ਜਾਂਦੇ ਆ। ਉਹ ਜਿੱਥੇ ਜਿੱਥੇ ਬੈਠੇ ਆ ਭਾਜਪਾ ਵਾਲੇ, ਕਾਂਗਰਸ ਵਾਲੇ, ਉਹ ਤੱਕ। ਕਾਰਨ ਇਹੀ ਸੀਗਾ ਵੀ ਸਾਨੂੰ ਇਹ ਨਹੀਂ ਕਿ ਚੱਜ ਦੇ ਨਿਕਲੇ ਆਉਂਦੇ, ਸਾਨੂੰ ਆਉਣ ਦੀ ਲੋੜ ਨਹੀਂ ਪੈਣੀ ਸੀ। ਨਾ ਕੁਰਸੀ ਦਾ ਚਾਅ ਹੈ, ਨਾ ਕੋਈ ਕਮਿਸ਼ਨ ਲੈਣਾ ਹੈ, ਨਾ ਕਿਸੇ ਢਾਬੇ 'ਚ ਹਿੱਸਾ ਪਾਉਣਾ ਹੈ, ਨਾ ਕਿਸੇ ਰੇਤੇ ਦੀ ਖੱਡ 'ਚ ਹਿੱਸਾ ਪਾਉਣਾ ਹੈ। ਹਿੱਸਾ ਜ਼ਰੂਰ ਪਾਉਣਾ ਹੈ, ਪਰ ਲੋਕਾਂ ਦੇ ਦੁੱਖਾਂ ਸੁੱਖਾਂ 'ਚ ਹਿੱਸਾ ਪਾਉਣਾ ਹੈ, ਹੋਰ ਕਿਤੇ ਹਿੱਸਾ ਨਹੀਂ ਪਾਉਣਾ।